ਪਿਆਰੇ ਦੋਸਤੋ, ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਹਤ ਇੰਦੌਰੀ ਜੀ ਦਾ ਇੱਕ ਸ਼ੇਅਰ ਹੈ, "कहने को तो अखबार हूँ मैं, क्या है औकात हमारी, शहर में आग लगाने के लिए काफ़ी हूँ।" ਬੜਾ ਇਹਦੇ ਡੂੰਘੇ ਅਰਥ ਹੈ ਇਸ ਸ਼ੇਅਰ ਦੇ, ਕਿਉਂਕਿ ਜੋ ਅਸੀਂ ਬੋਲਦੇ ਹਾਂ, ਜੋ ਸਾਡੀ ਸਮਾਜ ਦੇ ਵਿੱਚ ਚਰਚਾ ਹੈ, ਉਹ ਅਖਬਾਰਾਂ 'ਚ ਛਪਦੀ ਹੈ। ਛਪਣ ਤੋਂ ਬਾਅਦ ਜਦੋਂ ਲੋਕਾਂ ਦੇ ਵਿੱਚ ਜਾਂਦੀ ਹੈ ਤੇ ਫਿਰ ਕਈ ਵਾਰੀ ਉਹ ਅੱਗ ਲਗਾਉਣ ਦਾ ਵੀ ਕੰਮ ਕਰਦੀ ਹੈ। ਹੁਣ ਅੱਜ ਫਿਰ ਸਾਡੇ ਕੁਝ ਪੱਤਰਕਾਰ, ਕੁਝ ਯੂਟਿਊਬਰ ਇਹਨਾਂ ਹੀ ਰਾਹਾਂ ਦੇ ਉੱਤੇ ਤੁਰੇ ਹੋਏ ਨੇ। ਫਿਰ ਇੱਕ ਕੇਪੀਐਸ ਗਿੱਲ ਦੇ ਪਰਿਵਾਰ ਦੀ ਇੰਟਰਵਿਊ ਹੁੰਦੀ ਆ। ਘੱਲੂਘਾਰਾ ਹਫਤਾ ਜਿਹੜਾ ਸ਼ੁਰੂ ਹੋਣ ਵਾਲਾ, ਉਹਨੇ ਇੱਕ ਨਵੀਂ ਚਰਚਾ ਸਾਡੇ ਵਿੱਚ ਛੇੜ ਦਿੱਤੀ। ਕਿਵੇਂ ਜਿਹੜੇ ਤਣ ਦੇ ਵਿੱਚ ਉਬਾਲੇ ਖਾਂਦਾ ਹੋਇਆ ਸਾਡਾ ਖੂਨ ਸੀਗਾ, ਉਹ ਫਿਰ ਇੱਕ ਵਾਰੀ ਜ਼ੁਬਾਨ ਦੇ ਉੱਤੇ ਆਇਆ, ਸ਼ਬਦਾਂ ਦੇ ਰਾਹੀਂ ਬਾਹਰ ਆਇਆ ਤੇ ਸਮਾਜ ਦੇ ਵਿੱਚ ਫਿਰ ਇੱਕ ਨਵੀਂ ਹਲਚਲ ਸ਼ੁਰੂ ਹੋਈ। ਉਹਦੇ 'ਚ ਚਰਚਾ ਦਾ ਵਿਸ਼ਾ ਬਣਿਆ ਵੀ ਮਸੀਹਾ ਕੇ ਬੁੱਚੜ। ਆਪਾਂ ਵੀ ਉਹ ਤੇ ਤਿੰਨ ਚਾਰ ਵੀਡੀਓ ਕੀਤੀਆਂ। ਮੇਰਾ ਖਿਆਲ ਹੈ ਵੀ ਇਹ ਇੰਨਾ ਕੁਝ ਪਿਆ ਕਿ 6 ਮਹੀਨੇ ਵੀ ਇਹਦੇ ਤੇ ਆਪਾਂ ਲੱਗੇ ਰਹੀਏ ਤੇ ਇਹ ਨਹੀਂ ਮੁੱਕ ਸਕਦੀਆਂ। ਪਰ ਸਮਾਜ ਨੂੰ ਅਸੀਂ ਕੀ ਦੇ ਰਹੇ ਹਾਂ, ਗੱਲ ਇੱਥੇ ਖੜ੍ਹੀ ਆ। ਉਸ ਤੋਂ ਅੱਗੇ ਕੁਝ ਗੈਂਗਸਟਰਾਂ ਦੀਆਂ ਇੰਟਰਵਿਊਆਂ ਆਉਂਦੀਆਂ। ਇਹ ਤਾਂ ਲੋਕ ਕਰਦੇ ਆ ਕਿਉਂਕਿ ਸਮਾਜ ਔਰ ਨੌਜਵਾਨ ਇਹਨਾਂ ਚੀਜ਼ਾਂ ਨੂੰ ਸੁਣਦੇ ਆ, ਇਹਨਾਂ ਨੂੰ ਪਸੰਦ ਕਰਦੇ ਆ, ਇਸ ਰਸਤੇ ਨੂੰ ਉਹ ਪਸੰਦ ਕਰਦੇ ਆ, ਤਾਂ ਇਹ ਇੰਨੀਆਂ ਲੱਖਾਂ ਦੀਆਂ ਲੱਖਾਂ 'ਚ ਇਹਨਾਂ ਦੇ ਵਿਊ ਜਾਂਦੇ ਆ। ਚੰਗੀ ਗੱਲ ਨੂੰ ਕੋਈ ਸੁਣਨਾ ਨਹੀਂ ਚਾਹੁੰਦਾ। ਬਹੁਤ ਘੱਟ ਲੋਕ ਹੁੰਦੇ ਜਿਹੜੇ ਕਿਸੇ ਗੰਭੀਰ ਵਿਸ਼ੇ ਦੇ ਉੱਤੇ, ਕਿਸੇ ਸਿੰਸੀਅਰ ਟੌਪਿਕ ਦੇ ਉੱਤੇ ਗੱਲਬਾਤ ਸੁਣਦੇ। ਹੁਣ ਮੱਕੜ ਇੱਕ ਇੰਟਰਵਿਊ ਕਰਦਾ ਕੇਪੀਐਸ ਗਿੱਲ ਤੇ ਪਰਿਵਾਰ ਦੀ, ਲੱਖਾਂ ਦੇ ਵਿੱਚ ਉਹਦੇ ਵਿਊ ਚਲੇ ਗਏ। ਇੱਕ ਨਵੀਂ ਚਰਚਾ ਉਹ ਉਸ ਇੰਟਰਵਿਊ ਨੇ ਛੇੜੀ। ਸਾਡੇ ਕਿਰਦਾਰ ਵੀ ਉਹਦੇ ਚੋਂ ਨਿਕਲ ਕੇ ਬਾਹਰ ਆਏ, ਸਾਡਾ ਵਿਹਾਰ, ਸਾਡਾ ਵਿਚਾਰ, ਇਹ ਚੀਜ਼ਾਂ ਬਾਹਰ ਨਿਕਲ ਕੇ ਆਈਆਂ ਉਹਦੇ ਚੋਂ। ਪਰ ਅਗਲੀ ਹੀ ਇੰਟਰਵਿਊ ਚਿੱਟੇ ਦੇ ਵਿੱਚ ਫੜੀ ਗਈ ਇੱਕ ਸਮਗਲਰ, ਸਾਡੀ ਪੁਲਿਸ ਦੀ ਮੁਲਾਜ਼ਮ, ਉਹ ਉਹਦੀ ਕਰਦਾ। ਹੁਣ ਮੈਨੂੰ ਨਹੀਂ ਸਮਝ ਲੱਗੀ ਵੀ ਇਹ ਲੈਵਲ ਕਿੱਥੇ ਖੜ੍ਹਾ। ਇੱਕ ਤੁਸੀਂ ਉਹ ਚਰਚਾ ਛੇੜ ਦਿੱਤੀ ਜੋ ਸਾਡੀ ਇੱਕ ਹਿਰਦੇ ਵਲੂੰਧਰੇ ਹੋਏ, ਅਸੀਂ ਛਿੱਲੇ ਹੋਏ, ਚੀਰੇ ਹੋਏ ਜ਼ਖਮਾਂ ਨੂੰ ਅਸੀਂ ਅੱਜ ਵੀ ਰਿਸ ਰਹੇ ਨੇ ਉਹ। ਦੂਜੀ ਤੁਸੀਂ ਸਾਡੀ ਬਰਬਾਦੀ ਦੀ ਕਹਾਣੀ ਛੇੜ ਕੇ ਤੇ ਲੱਖਾਂ ਦੇ ਵਿੱਚ ਹੀ ਉਹ ਲੋਕਾਂ ਨੇ ਸੁਣੀ। ਹੁਣ ਉਹਦੇ ਚੋਂ ਲੋਕ ਕੀ ਸੇਧ ਲੈਣਗੇ, ਕੀ ਨੌਜਵਾਨੀ ਸੇਧ ਲਊਗੀ, ਕੀ ਉਹਨੂੰ ਪੇਸ਼ ਕਰਨਾ ਜ਼ਰੂਰੀ ਸੀ ਲੋਕਾਂ ਦੇ ਅੱਗੇ?
ਕੀ ਅਸੀਂ ਸਾਡਾ ਲੈਵਲ ਕਿੱਥੇ ਖੜ੍ਹ ਗਿਆ ਆ? ਕੁਝ ਗੈਂਗਸਟਰ ਪਿਛਲੇ ਦਿਨੀ ਜ਼ਮਾਨਤਾਂ ਜਮੂਨਤਾਂ ਤੇ ਆਏ ਆ। ਹੁਣ ਮੈਨੂੰ ਇੱਕ ਦਾ ਤਾਂ ਮੈਨੂੰ ਪਤਾ ਜਿਵੇਂ ਸਰੈਂਡਰ ਹੋ ਗਿਆ, ਕਿਵੇਂ ਫਿਰ ਬੱਚੀਆਂ ਲਿਆ ਕੇ ਅਫਸਰਾਂ ਦੇ ਪੈਰਾਂ ਦੇ ਵਿੱਚ ਰੱਖਣ ਤੱਕ ਗਏ ਵੀ ਇਹਨਾਂ ਦੀ ਵੇਰ ਕਰੋ, ਬਖਸ਼ੋ। ਤੇ ਗਾਂਹ ਤੁਹਾਨੂੰ ਮੈਂ ਅੱਗੇ ਵੀ ਮੇਰੀਆਂ ਵੀਡੀਓ 'ਚ ਦੱਸਿਆ ਵੀ ਇਹ ਰਾਹ ਕਿਹੋ ਜਿਹਾ ਹੁੰਦਾ ਹੈ, ਇਸ ਖੂਹ ਦੇ ਵਿੱਚੋਂ ਬਚਦਾ ਕੌਣ ਹੈ? ਜਿਹੜਾ ਫਿਰ ਪੁਲਿਸ ਦੀ ਬਾਂਹ ਫੜ ਲੈਂਦਾ, ਉਹਨੂੰ ਪੁਲਿਸ ਬਾਹਰ ਖਿੱਚ ਲੈਂਦੀ ਆ, ਤੇ ਨਹੀਂ ਤਾਂ ਫਿਰ ਉਹੀ ਦਲਦਲ ਆ, ਉਸ ਖੂਹ ਦੇ ਵਿੱਚ ਡੱਡੂ ਵਾਂਗੂ ਘੁੱਕੇ ਫਿਰੋ। ਇਹ ਅਸੀਂ ਕੀ ਸੇਧ ਦੇਣਾ ਚਾਹੁੰਦੇ ਇਹਨਾਂ ਲੋਕਾਂ ਨੂੰ ਅੱਗੇ ਲਿਆ ਕੇ? ਅਸੀਂ ਕੀ ਦੱਸਣਾ ਚਾਹੁੰਦੇ ਆ ਵੀ ਅਸੀਂ ਬਹੁਤ ਮਾਰ ਕੇ ਮਾਰੇ ਆ, ਵੀ ਆਪਦੇ ਹੀ ਭਰਾ ਮਾਰੇ ਅਸੀਂ। ਉਸੇ ਨੂੰ ਤਾਂ ਮੈਂ ਰੋ ਰਿਹਾ ਵੀ ਸਾਥੋਂ ਕੀ ਕਰਵਾ ਲਿਆ ਗਿਆ, ਅਸੀਂ ਕੀ ਕਰ ਬੈਠੇ। ਇੱਕ ਪੱਗਾਂ ਵਾਲੇ ਪੱਗਾਂ ਵਾਲਿਆਂ ਦੇ ਦੁਸ਼ਮਣ ਬਣੇ ਬੈਠੇ ਆ। ਅੱਜ ਵੀ ਜਿਹੜੀ ਸਾਡੀ ਸੋਸ਼ਲ ਮੀਡੀਆ ਤੇ ਚਰਚਾ ਅਮ੍ਰਿਤਪਾਲ ਵਰਸਜ ਦੀਪ ਸਿੱਧੂ ਦੇ ਦੋ ਗਰੁੱਪ ਆ। ਮੈਂ ਵੀ ਦੀਪ ਸਿੱਧੂ ਨੂੰ ਪਿਆਰ ਕਰਦਾ, ਮੈਂ ਵੀ ਉਸ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਚਾਹੁੰਦਾ, ਮੈਂ ਵੀ ਉਹਦੇ 'ਚ ਕੰਮ ਕਰਨਾ ਚਾਹੁੰਦਾ, ਪਰ ਕਰੀਏ ਕਿਹਦੇ ਨਾਲ, ਕਿਹੜੇ ਨਾਲ ਖੜੀਏ ਤੇ ਕਿਹੜੇ ਨਾਲ ਨਾ ਖੜੀਏ, ਸਵਾਲ ਇੱਥੇ ਖੜ੍ਹਾ। ਏਕਾ ਕਿਸੇ ਧਿਰ 'ਚ ਹੁੰਦਾ ਨਹੀਂ ਦਿਸਦਾ। ਅਗਰ ਇਹ ਲੋਕ ਏਕਾ ਨਹੀਂ ਕਰਦੇ ਤਾਂ ਮੈਂ ਕਹਿੰਦਾ ਵੀ ਤੁਸੀਂ ਨੌਜਵਾਨੋ ਏਕਾ ਕਰ ਲਓ, ਸਮਾਜ ਵਿੱਚ ਚੰਗਾ ਕੰਮ ਕਰੋ, ਚੰਗੇ ਕੰਮ ਹੋਰ ਬਹੁਤ ਹੈਗੇ ਆ, ਚੰਗੇ ਕੰਮਾਂ ਨੂੰ ਅੱਗੇ ਲਿਆ ਕੇ ਰੱਖੋ। ਪਰ ਇਹ ਗੱਲ ਤਾਂ ਇੱਥੇ ਇਹ ਹੈ ਵੀ ਜਿਵੇਂ ਬੇਅਦਬੀ ਦੀਆਂ ਮੈਂ ਤੁਹਾਨੂੰ ਅੱਗੇ ਵੀ ਕਈ ਗੱਲਾਂ ਦੱਸਦਾ ਹੁੰਦਾ ਵੀ ਇਹਨਾਂ ਦੇ ਮੁੱਢ ਕਿੱਥੋਂ ਵੱਜਦੇ ਇਹ ਜਿਹੇ, ਜਦੋਂ ਫਿਰ ਇਹੋ ਜਿਹੇ ਭਾਂਬੜ ਮੱਚਦੇ ਆ, ਪੰਜਾਬ ਨੂੰ ਜਦੋਂ ਤਪਦੀ ਭੱਠੀ 'ਚ ਝੋਕਿਆ ਜਾਂਦਾ, ਉਹਦੇ ਭਾਂਬੜ ਕਿੱਥੋਂ ਬਲਦੇ ਆ? ਉਹ ਇਹਨਾਂ ਸ਼ਬਦਾਂ ਤੋਂ ਬਣਦੇ ਆ। ਮੈਂ ਦੋ ਤਿੰਨ ਪ੍ਰਚਾਰਕ ਉਸ ਵੇਲੇ ਦੇ ਜਿਹੜੇ ਨਿੰਦ ਕੇ ਉੱਪਰ ਆਏ, ਜਿਵੇਂ ਅੱਜ ਇੱਕ ਟ੍ਰੈਂਡ ਚੱਲ ਰਿਹਾ ਨਾ ਵੀ ਅਮ੍ਰਿਤਪਾਲ ਨੂੰ ਉਹਦੇ ਖਿਲਾਫ ਬੋਲੋ ਤੇ ਸਿਕਿਉਰਿਟੀ ਲੈ ਲਓ, ਦੂਜਾ ਗਰੁੱਪ ਆ ਉਹ ਕਿਸੇ ਹੋਰ ਦੇ ਖਿਲਾਫ ਬੋਲੋ, ਸਿਕਿਉਰਿਟੀ ਲੈ ਲਓ, ਜਿਵੇਂ ਸ਼ਿਵ ਸੈਨਾ ਵਾਲੇ, ਕੁਝ ਹੋਰ ਦਗੜ ਦੱਲੇ ਲੋਕ ਆ ਵੀ ਭਿੰਡਰਾਂ ਵਾਲੇ ਸੰਤਾਂ ਦੇ ਖਿਲਾਫ ਬੋਲੋ, ਸਿਕਿਉਰਿਟੀਆਂ ਮਿਲ ਜਾਂਦੀਆਂ। ਇਹ ਲੋਕਾਂ ਦੀ ਮਾਨਸਿਕਤਾ ਸਾਡੀ ਹੈ। ਉਹਨਾਂ ਨੂੰ ਪਤਾ ਹੈਗਾ ਉਹ ਦੁਨੀਆ ਸਾਨੂੰ ਗਾਲਾਂ ਕੱਢਦੀ ਹੈ। ਹੁਣ ਮੇਰੀ ਜਿਹੜੀ ਇੱਕ ਤੁਹਾਨੂੰ ਬੇਨਤੀ ਜਿਹੜੀ ਮੈਂ ਕਰਨ ਲੱਗਿਆ ਵੀ ਅਸੀਂ ਇੱਥੇ ਖੜ੍ਹੇ ਕਿਉਂ ਆ, ਅਸੀਂ ਆ ਕਿਵੇਂ ਗਏ ਇੱਥੋਂ ਤੱਕ। ਦੋ ਘਟਨਾਵਾਂ ਪਿਛਲੇ ਦਿਨੀ ਵਾਪਰਦੀਆਂ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਉਹਨਾਂ ਦੀ ਰਿਹਾਈ ਜਿਹੜੀ ਸੀਗੀ, ਪਰੋਲ ਤੇ ਚੱਲ ਰਹੇ ਸੀ ਉਹ, ਉਹ ਅਦਾਲਤ ਨੇ ਰੱਦ ਕਰ ਦਿੱਤੀ ਆ, ਉਹਨਾਂ ਨੂੰ ਸਰੈਂਡਰ ਕਰਨ ਵਾਸਤੇ ਕਹਿ ਦਿੱਤਾ। ਇੱਕ ਵੀ ਜਥੇਬੰਦੀ ਦਾ ਬਿਆਨ ਨਹੀਂ ਆਇਆ, ਇੱਕ ਵੀ ਸਾਡਾ ਕੋਈ ਲੀਡਰ ਨਹੀਂ ਬੋਲਿਆ, ਇੱਕ ਵੀ ਸਾਡਾ ਕੋਈ ਆਗੂ ਨਹੀਂ ਬੋਲਿਆ। ਉਹਦਾ ਕਾਰਨ ਕੀ ਆ? ਕਿਉਂਕਿ ਅਗਲੇ ਸਮਝਦੇ ਆ ਵੀ ਇਹ 29 ਧੜਿਆਂ 'ਚ ਵੰਡੇ ਹੋਏ ਲੋਕ ਸਾਡਾ ਇਹ ਕੀ ਕਰ ਲੈਣਗੇ ਅੱਜ। ਮੈਂ ਉਹ ਪ੍ਰਚਾਰਕ ਨੂੰ ਜਦੋਂ ਪੁੱਛਿਆ, ਮੈਂ ਕਿਹਾ ਵੀ ਪਹਿਲਾ ਦਿਨ ਜਿਹੜਾ ਤੁਹਾਡਾ ਬੋਰਡ ਲੱਗਾ ਉਹ ਤੇ ਲਿਖਿਆ ਵੀ ਕਥਾ ਦੀਵਾਨ, ਵੀ ਕਥਾ ਦੇ ਦੀਵਾਨ ਸਜਣਗੇ। ਹੁਣ ਉਹਨਾਂ 'ਚ ਕੀ ਹੁੰਦਾ, ਕਥਾ ਗੁਰ ਇਤਿਹਾਸ ਦੀ ਹੁੰਦੀ ਹੈ, ਗੁਰਬਾਣੀ ਦੀ ਹੁੰਦੀ ਹੈ, ਤੇ ਦੀਵਾਨਾਂ ਦੇ ਵਿੱਚ ਵਿਚਾਰ ਹੁੰਦੀ ਹੈ। ਸਾਡੀ ਕੌਮ ਦੀ ਚਰਚਾ, ਸਾਡੇ ਇਤਿਹਾਸ ਦੀ ਚਰਚਾ, ਗੁਰਬਾਣੀ ਦੀ ਚਰਚਾ, ਤਿੰਨ ਹੀ ਵਿਸ਼ੇ ਚੱਲਦੇ ਨਾ। ਪੰਜਾਬ ਦਾ ਇਤਿਹਾਸ ਇਹ ਚੋਂ ਕੱਢ ਲਿਆ ਜਾਂਦਾ ਉਹ, ਕਿਉਂਕਿ ਹਿਸਟੋਰੀਕਲ ਵਿਸ਼ਾ, ਸਿੱਖ ਇਤਿਹਾਸ, ਗੁਰ ਇਤਿਹਾਸ ਤੇ ਸਾਡਾ ਸਿੱਖ ਜਿਹੜਾ ਸਾਡੀ ਮਰਿਆਦਾ, ਇਹਦਾ ਪ੍ਰਚਾਰ ਜਿਹੜੇ ਆ ਪ੍ਰਚਾਰਕ ਕਰਦੇ ਆ। ਪਰ ਅੱਜ ਕੀ ਹੋ ਰਿਹਾ? ਕੋਈ ਢੱਡਰੀਆਂ ਵਾਲੇ ਨੂੰ ਨਿੰਦ ਕੇ ਉੱਪਰ ਜਾ ਰਿਹਾ, ਕੋਈ ਸਰਸੇ ਵਾਲੇ ਦਾ ਵਿਸ਼ਾ ਛੇੜੀ ਬੈਠਾ। ਫਿਰ ਆ ਸਿਰ ਘੁਮਾਉਣ ਵਾਲੇ ਜਿਹੜੇ ਹੈਗੇ ਆ, ਇਹ ਖੁੰਬਾਂ ਵਾਂਗੂ ਸੋਸ਼ਲ ਮੀਡੀਆ ਤੇ ਨਿਕਲੇ ਆਏ ਹੁਣ। ਦੇਖੋ ਸਾਡਾ ਸਮਾਜ, ਅਸੀਂ ਜਾ ਕਿੱਧਰ ਨੂੰ ਰਹੇ ਹਾਂ। ਜਿਹੜੇ ਜਿੰਨ, ਪ੍ਰੇਤ, ਭੂਤਾਂ, ਇਹ ਸਭ ਗਰੀਬਾਂ 'ਚ ਹੀ ਆ ਰਹੇ ਆ। ਕਿਸੇ ਤਕੜੇ 'ਚ ਕਿਉਂ ਨਹੀਂ ਆ ਰਿਹਾ? ਕਿਸੇ ਮਿਨਿਸਟਰ 'ਚ ਕਿਉਂ ਨਹੀਂ ਆ ਰਿਹਾ? ਕਿਸੇ ਅਫਸਰ 'ਚ ਕਿਉਂ ਨਹੀਂ ਆ ਰਿਹਾ? ਗੱਲ ਇਹ ਆ ਵੀ ਇਹ ਸਾਰੀਆਂ ਮਲਾਮਤਾਂ ਦਾ ਕਾਰਨ ਹੈ ਗਰੀਬੀ, ਤੇ ਗਰੀਬ ਦਾ ਹੋਰ ਸ਼ੋਸ਼ਣ ਹੁੰਦਾ ਇਹੋ ਜਿਹੀਆਂ ਜਗ੍ਹਾ ਤੇ ਜਾ ਕੇ। ਤੇ ਜਿਨ੍ਹਾਂ ਨੇ ਪ੍ਰਚਾਰ ਕਰਨਾ ਸੀਗਾ, ਉਹ ਨਿੰਦਿਆ 'ਚ ਪਏ ਹੋਏ ਆ। ਤੇ ਮੈਂ ਪ੍ਰਚਾਰਕ ਨੂੰ ਪੁੱਛਿਆ, ਮੈਂ ਕਿਹਾ ਜੀ ਕੀ ਕਾਰਨ ਆ ਵੀ ਤੁਸੀਂ ਕੱਲ ਇਹ ਜਿਹੜੇ ਆ ਸਿਰ ਘੁਮਾਉਂਦੇ ਨਾ ਪੀਰਾਂ ਦੇ ਉੱਤੇ, ਤੁਸੀਂ ਇਹਨਾਂ ਦੇ ਕਬਰਾਂ ਉੱਤੇ ਚਰਚਾ ਕੀਤੀ, ਚੰਗੀ ਗੱਲ ਆ, ਪਰ ਅਗਲੇ ਦਿਨ ਤੁਸੀਂ ਢੱਡਰੀਆਂ ਵਾਲੇ ਨੂੰ ਨਿੰਦ ਲਿਆ, ਟਕਸਾਲ ਨੂੰ ਨਿੰਦ ਲਿਆ, ਉਹਨੂੰ ਨਿੰਦ ਲਿਆ, ਇਹਨੂੰ ਨਿੰਦ ਲਿਆ। ਉਹ ਮੈਨੂੰ ਕਹਿੰਦਾ ਜੀ, ਜੀ ਸਾਡਾ ਵੀ ਕਰਦਾ ਵੀ ਅਸੀਂ ਕਥਾ ਵਿਚਾਰਾਂ ਕਰੀਏ, ਗੁਰਬਾਣੀ ਦੀ ਵਿਚਾਰ ਇਹਨਾਂ ਲੋਕਾਂ ਨੂੰ ਸੁਣਾਈਏ, ਪਰ ਇਹ ਲੋਕ ਸੁਣਨਾ ਹੀ ਇਹ ਚਾਹੁੰਦੇ ਆ, ਇਹ ਸੁਣਨਾ ਹੀ ਨਿੰਦਿਆ ਚਾਹੁੰਦੇ ਆ। ਜੇ ਮੈਂ ਇਹ ਗੱਲ ਕੀਤੀ ਸੀ ਤਾਂ 10 ਬੰਦੇ ਉੱਠ ਕੇ ਖੜੇ ਮੈਨੂੰ ਟੋਕ ਸਕਦੇ ਵੀ ਨਾ ਭਾਈ, ਇੱਥੇ ਨਿੰਦਿਆ ਨਹੀਂ ਕਿਸੇ ਦੀ ਕਰਨੀ, ਇਹ ਗੁਰੂ ਘਰ ਦੀ ਸਟੇਜ ਹੈ, ਇੱਥੇ ਗੁਰੂ ਦੀ ਵਿਚਾਰ ਕਰੋ, ਗੁਰੂ ਦੇ ਸਿਧਾਂਤ ਤੇ ਚਰਚਾ ਕਰੋ। ਪਰ ਉਹ ਕਹਿੰਦਾ ਵੀ ਇਹ ਦਿਮਾਗੀ ਲੈਵਲ ਸਾਡਾ ਇਸ ਪੱਧਰ ਦਾ ਵੀ ਇਹ ਲੋਕ ਸੁਣਨਾ ਹੀ ਇਹ ਚਾਹੁੰਦੇ ਆ, ਇਹ ਗੁਰਬਾਣੀ ਵਿਚਾਰ, ਕਥਾ ਵਿਚਾਰ ਸੁਣਨਾ ਹੀ ਨਹੀਂ ਚਾਹੁੰਦੇ। ਇਹੀ ਅੱਜ ਸਾਡੀ ਨੌਜਵਾਨੀ ਦਾ ਤੱਥ ਇਹੀ ਨਿਕਲਦਾ ਵੀ ਉਹ ਚਿੱਟੇ ਵਾਲੀਆਂ ਨੂੰ ਹੀ ਸੁਣਨਾ ਚਾਹੁੰਦੇ ਆ, ਇਹੋ ਜਿਹਿਆਂ ਨੂੰ ਸੁਣਨਾ ਚਾਹੁੰਦੇ ਆ, ਉਹ ਗੈਂਗਸਟਰਾਂ ਨੂੰ ਹੀ ਸੁਣਨਾ ਚਾਹੁੰਦੇ ਆ, ਉਹ ਚੰਗੀ ਗੱਲ ਨਹੀਂ ਸੁਣਨਾ ਚਾਹੁੰਦੇ, ਚਾਹੇ ਉਹਦੇ ਵਿੱਚੋਂ ਬਰਬਾਦ ਹੀ ਕਿਉਂ ਨਾ ਹੋ ਜਾਣ। ਉਹਦੇ 'ਚ ਜਸਪ੍ਰੀਤ ਦਾ ਪੁਲਿਸ ਮੁਕਾਬਲਾ ਪਿਛਲੇ ਦਿਨਾਂ ਦਾ ਚਰਚਾ 'ਚ, ਕੋਈ ਨਹੀਂ ਬੋਲ ਰਿਹਾ ਉਹਦੇ ਤੇ, ਕਿਉਂਕਿ ਸਾਨੂੰ ਡੱਡੂ ਵਾਲੀ ਆਦਤ ਪੈ ਚੁੱਕੀ ਆ ਵੀ ਉਬਲਦੇ ਪਾਣੀ ਦੇ ਵਿੱਚ ਡੱਡੂ ਪਹਿਲਾਂ ਸਿੱਟਿਆ ਤੇ ਬੁੜਕ ਕੇ ਬਾਹਰ ਵੱਜਿਆ। ਫਿਰ ਉਸੇ ਡੱਡੂ ਨੂੰ ਥੋੜਾ ਜਿਹਾ ਚਿਰ ਬਰਫ਼ ਵਾਲੇ ਪਾਣੀ 'ਚ ਪਾ ਕੇ ਉਬਲਦੇ ਪਾਣੀ 'ਚ ਪਾਤਾ, ਉਹ ਜਿੰਨਾ ਚਿਰ ਟੈਂਪਰੇਚਰ ਬਾਡੀ ਦਾ ਉਹਦੇ ਨਾਲ ਮਿਲਾਉਂਦਾ ਮਿਲਾਉਂਦਾ ਤੇ ਵਿੱਚ ਹੀ ਉਬਲ ਗਿਆ। ਅਸੀਂ ਉਹੀ ਆ ਵੀ ਅਸੀਂ ਉਬਲੇ ਹੀ ਫਿਰਦੇ, ਉਬਲੇ ਪਾਣੀ 'ਚ ਸਾਨੂੰ ਸੁੱਟਿਆ ਹੋਇਆ। ਅਸੀਂ ਬਾਹਰ ਨਿਕਲਣ ਦੀ ਲੱਖ ਕੋਸ਼ਿਸ਼ ਕਰਦੇ ਹਾਂ, ਪਰ ਅਸੀਂ ਉਸ ਹਾਲਾਤਾਂ ਨੂੰ ਆਪਣੇ ਮੁਤਾਬਕ ਢਾਲਦੇ ਹੋਏ ਅਸੀਂ ਵਿੱਚ ਹੀ ਸਮਾਏ ਜਾ ਰਹੇ ਹਾਂ।
ਹੁਣ ਉਹ ਨੌਜਵਾਨਾਂ ਦੀ ਗੱਲ ਹੀ ਨਹੀਂ ਕੋਈ ਕਰ ਰਿਹਾ, ਕੋਈ ਜਥੇਬੰਦੀ ਨਹੀਂ ਕਰ ਰਹੀ, ਕੋਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਤਾਂ ਕੋਈ ਬਿਆਨ ਨਹੀਂ ਦਿੱਤਾ। ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਸਾਰੇ ਕੇਸ ਬਰੀ ਹੋ ਗਏ ਆ, ਕਿਸੇ ਨੇ ਉਹਨਾਂ ਤੇ ਵਿਚਾਰ ਨਹੀਂ ਕੀਤੀ, ਕਿਸੇ ਨੇ ਬਿਆਨ ਨਹੀਂ ਦਿੱਤਾ ਵੀ ਹੁਣ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਉਹਦਾ ਕਾਰਨ ਕੀ ਆ ਦੋਸਤੋ? ਕਿਉਂਕਿ ਉਹ ਜੇ ਬਾਹਰ ਆ ਜਾਂਦੇ ਆ ਤੇ ਇਹਨਾਂ ਦੀਆਂ ਕੁਰਸੀਆਂ ਨੂੰ ਖਤਰਾ ਪੈਦਾ ਹੁੰਦਾ ਹੈ। ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਹੁੰਦਾ ਵੀ ਜੇ ਇਹ ਲੋਕ ਏਕਾ ਨਹੀਂ ਨਾ ਕਰਦੇ, ਇਹ ਇੱਕ ਪਲੇਟਫਾਰਮ ਤੇ ਨਹੀਂ ਇਕੱਠੇ ਹੋ ਸਕਦੇ। ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਸਿਧਾਂਤ ਹੀ ਗੁਰੂ ਸਾਹਿਬ ਨੇ ਇਸੇ ਕਰਕੇ ਦਿੱਤਾ ਕਿ ਸਿੱਖਾਂ ਦੇ ਕਿੰਨੇ ਵੀ ਆਪਸ ਵਿੱਚ ਵਖਰੇਵੇਂ ਹੋਣ, ਉਹ ਸਾਨੂੰ ਜਿਹੜਾ ਸਿੱਖ ਸ਼ਬਦ ਆ ਤੇ ਸਾਡਾ ਸਿਧਾਂਤ ਆ ਅਕਾਲ ਤਖਤ ਸਾਹਿਬ ਦਾ, ਸਾਨੂੰ ਇੱਕ ਕਰਦਾ, ਨਿਸ਼ਾਨ ਸਾਹਿਬ ਦੇ ਥੱਲੇ ਸਾਨੂੰ ਇੱਕ ਕਰਦਾ। ਅਸੀਂ ਅੱਗੇ ਜੋ ਮਰਜ਼ੀ ਲਿਖੀ ਜਾਂਦੇ ਆ, ਜੱਟ ਸਿੱਖ, ਮਜ਼੍ਹਬੀ ਸਿੱਖ, ਨਾਈ ਸਿੱਖ, ਛੀਂਬਾ ਸਿੱਖ, ਪਰ ਪਿਛਲਾ ਸਿੱਖ ਲਾਹ ਕੇ ਦਿਖਾ ਦਿਓ। ਅਗਲੇ ਆ ਤੁਹਾਡੇ, ਕੋਈ ਜੱਟ ਹੈ, ਕੋਈ ਛੀਂਬਾ ਹੈ, ਕੋਈ ਝੀਵਰ ਹੈ, ਕੋਈ ਕੁਛ ਹੈ, ਉਹ ਤੁਸੀਂ ਜਿਹੜੇ ਵੰਡੀਆਂ 'ਚ ਪਏ ਹੋਏ ਆ। ਪਿਛਲਾ ਸ਼ਬਦ ਸਾਡੇ ਗੁਰੂ ਦਾ ਸੌਂਪਿਆ ਹੋਇਆ ਸਾਨੂੰ, ਉਹ ਸਿੱਖ ਹੀ ਰਹਿਣਾ। ਤੇ ਜੇ ਅੱਗੋਂ ਅਸੀਂ ਇਹ ਲਾਹ ਦਈਏ ਤਾਂ ਸਾਰੇ ਹੀ ਸਿੱਖ ਹੋ ਜਾਈਏ, ਤੇ ਸਾਡੇ ਅੱਗੇ ਕੋਈ ਤਾਕਤ ਹੈ, ਕੋਈ ਖੜ੍ਹ ਜੂਗੀ ਕਿਸੇ ਦੀ? ਇੱਥੇ ਜੇ ਸੁਖਬੀਰ ਬਾਦਲ ਅਮਿਤ ਸ਼ਾਹ ਦੇ ਕੋਲੇ ਇੱਕ ਮੰਗ ਪੱਤਰ ਲੈ ਕੇ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਦਾ, ਤੇ ਉਹ ਆਨੇ ਕੱਢਦਾ ਤੇ ਉਹ ਪਿੱਛੇ ਕਰ ਲੈਂਦਾ ਐਂ ਕਰਕੇ। ਉਹਨੂੰ ਪਤਾ ਹੈ ਇਹਦੀ ਕੌਮ ਇਹਨੂੰ ਨਕਾਰ ਚੁੱਕੀ ਆ, ਇਹ ਆਪਣਾ ਆਧਾਰ ਆਪਣੀ ਕੌਮ 'ਚ ਖਤਮ ਕਰ ਚੁੱਕਿਆ, ਇਹ ਸਾਡਾ ਅੱਜ ਕੀ ਵਿਗਾੜ ਲਊਗਾ? ਕੌਮ ਉਹਨੂੰ ਪਿਆਰ ਕਰਦੀ ਹੁੰਦੀ ਤੇ ਅਕਾਲੀ ਦਲ ਦਾ ਹੁੰਦਾ ਪ੍ਰਧਾਨ ਜੇ ਅਮਿਤ ਸ਼ਾਹ ਉੱਥੇ ਪੈਰ ਨਾ ਗੱਡ ਕੇ ਖੜ੍ਹ ਜਾਂਦਾ ਆਪਦੇ। ਇਹ ਸਾਡਾ ਡਰ ਸੀ ਇਹਨਾਂ ਲੋਕਾਂ ਨੂੰ। ਅਸੀਂ ਇਸ ਦੇਸ਼ ਨੂੰ, ਸਾਡੇ ਵੱਡ ਵਡੇਰੇ ਇਹਨਾਂ ਲੋਕਾਂ ਨੂੰ ਅੱਜ ਇਹਨਾਂ ਕੁਰਸੀਆਂ ਤੇ ਪਹੁੰਚਾਉਣ ਵਾਲੇ ਆ। ਇਹਨਾਂ ਦੇ ਮੰਦਰਾਂ 'ਚ ਟੱਲੀਆਂ ਤੇ ਜੋਤਾਂ ਜਗ ਰਹੀਆਂ ਨਾ, ਉਹ ਸਾਡੇ ਗੁਰੂ ਸਾਹਿਬਾਨਾਂ ਦੇ ਖੂਨ ਨਾਲ ਜਗ ਰਹੀਆਂ। ਅਸੀਂ ਆਪਣੇ ਆਪ ਨੂੰ ਭੁੱਲ ਹੀ ਗਏ। ਸਾਡਾ ਤੱਤੀਆਂ ਤਵੀਆਂ ਤੋਂ ਸਫ਼ਰ ਸ਼ੁਰੂ ਹੁੰਦਾ, ਸਾਡਾ ਸਫ਼ਰ ਨੀਹਾਂ 'ਚ ਖੜ੍ਹ ਕੇ ਸ਼ੁਰੂ ਹੁੰਦਾ, ਸਾਡਾ ਸਫ਼ਰ ਦੇਗ 'ਚ ਉਬਾਲੇ ਖਾ ਕੇ ਸ਼ੁਰੂ ਹੁੰਦਾ, ਸਾਡਾ ਸਫ਼ਰ 3 ਸਾਲ ਦੇ ਬੱਚੇ ਦਾ ਕਲੇਜਾ ਕੱਢ ਕੇ ਸ਼ੁਰੂ ਹੁੰਦਾ। ਤੇ ਸਾਡਾ ਸਫ਼ਰ 1984 ਦੇ ਵਿੱਚ 15-15 ਦਿਨਾਂ ਦੇ ਬੱਚਿਆਂ ਦੇ ਹਿੱਕ ਵਿੱਚ ਲੰਘੀਆਂ ਗੋਲੀਆਂ ਤੋਂ ਸ਼ੁਰੂ ਹੁੰਦਾ। ਅਸੀਂ ਭੁੱਲ ਹੀ ਗਏ ਅਸੀਂ ਕੌਣ ਹੈ। ਸੁਣਨਾ ਹੀ ਨਹੀਂ ਚਾਹੁੰਦੇ ਅਸੀਂ ਇਹਨਾਂ ਚੀਜ਼ਾਂ, ਅਸੀਂ ਵਿਚਰਨਾ ਹੀ ਨਹੀਂ ਚਾਹੁੰਦੇ ਇਸ ਚੀਜ਼ ਦੇ ਵਿੱਚ। ਕੀ ਪ੍ਰਾਪਤੀ ਕਰਾਂਗੇ ਅਸੀਂ? ਅੱਜ ਅਸੀਂ ਇੱਕ ਦੂਜੇ ਦਾ ਕਰੈਕਟਰ ਜਿਹੜਾ ਹੈਗਾ ਉਡਾਉਣ ਤੇ ਲੱਗੇ ਹੋਏ ਆ, ਅਗਲੇ ਦੇ ਕੱਪੜੇ ਲਾਹੁਣ ਤੱਕ ਅਸੀਂ ਤੁਰ ਗਏ। ਯਾਰ, ਸਿੱਖਾਂ ਦੇ ਵਿੱਚ ਵਿਚਾਰ ਹੋਣੀ, ਤਕਰਾਰ ਹੋਣੀ, ਵਿਚਾਰ ਚੋਂ ਤਕਰਾਰ ਨਿਕਲਦੀ ਆ, ਤਕਰਾਰ ਦੇ ਵਿੱਚੋਂ ਵਿਹਾਰ ਨਿਕਲਦਾ, ਵਿਹਾਰ ਦੇ ਵਿੱਚੋਂ ਕਿਰਦਾਰ ਨਿਕਲਦਾ, ਤੇ ਫਿਰ ਕਿਰਦਾਰਾਂ ਚੋਂ ਕਈ ਵਾਰੀ ਸਰਕਾਰਾਂ ਨਿਕਲ ਜਾਂਦੀਆਂ। ਇਹੋ ਜਿਹੇ ਕਿਰਦਾਰ ਖੜ੍ਹੇ ਹੋ ਜਾਂਦੇ ਆ, ਸਰਕਾਰਾਂ ਪੈਰਾਂ 'ਚ ਹੁੰਦੀਆਂ। ਕਰਕੇ ਤਾਂ ਵੇਖੋ।
ਅਸੀਂ ਨਿੱਜੀ ਨਿੱਜ ਪਾਲ ਕੇ ਬਹਿ ਗਏ, ਨਿੱਜੀ ਦੁਸ਼ਮਣੀਆਂ ਪਾਲ ਕੇ ਬਹਿ ਗਏ ਇੱਕ ਦੂਜੇ ਨਾਲ। ਅਸੀਂ ਵਿਚਾਰਧਾਰਕ ਵਿਰੋਧ ਹੋਣਾ ਹੋਰ ਗੱਲ ਆ, ਹੋਣਾ ਚਾਹੀਦਾ। ਉਹ ਤੇ ਵਿਚਾਰਧਾਰਕ ਵਿਰੋਧ ਦੇ ਵਿੱਚੋਂ ਚਰਚਾ ਨਿਕਲਦੀ ਆ। ਮੈਂ ਅੱਗੇ ਦੱਸਿਆ, ਚਰਚਾ ਚੋਂ ਵਿਚਾਰ ਨਿਕਲਦੇ ਆ, ਵਿਚਾਰਾਂ ਚੋਂ ਵਿਹਾਰ ਨਿਕਲਦੇ ਆ, ਵਿਹਾਰ ਚੋਂ ਕਿਰਦਾਰ ਨਿਕਲਦੇ ਆ, ਤੇ ਕਿਰਦਾਰਾਂ ਚੋਂ ਸਰਕਾਰਾਂ ਪੈਰਾਂ 'ਚ ਆ ਜਾਂਦੀਆਂ, ਬਾਦਸ਼ਾਹੀਆਂ ਮਿਲ ਜਾਂਦੀਆਂ। ਪਰ ਅਸੀਂ ਤਾਂ ਇਹ ਵੀ ਨਹੀਂ ਸੋਚਦੇ ਵੀ ਅਸੀਂ ਕਿਸੇ ਦੀ ਧੀ ਭੈਣ ਦੇ ਪ੍ਰਤੀ ਕੀ ਬੋਲ ਰਹੇ ਹਾਂ। ਸਾਡੀ ਹੁੰਦੀ ਵਿਚਾਰਧਾਰਕ ਵਿਰੋਧ ਆ, ਅਸੀਂ ਅਗਲੇ ਦੀਆਂ ਘਰ ਦੀਆਂ ਦੇ ਕਰੈਕਟਰ ਤੇ ਉਂਗਲਾਂ ਚੱਕ ਰਹੇ ਹੁੰਦੇ ਆ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ। ਮੈਂ ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਗਿੱਟੇ ਲੱਗੇ, ਮੈਂ ਗੱਲ ਜਿਹੜੀ ਸੱਚੀ ਕਹਿਣੋਂ ਨਹੀਂ ਹਟਦਾ। ਹਰੀ ਨਾਂ ਦਾ, ਜਦੋਂ ਗੁਰਪ੍ਰੀਤ ਹਰੀ ਨਾਂ ਦਾ ਭੋਗ ਪਿਆ, ਉੱਥੇ ਇੱਕ ਬੰਦੇ ਨੇ ਅਮ੍ਰਿਤਪਾਲ ਦੀ ਘਰ ਦੀ ਉੱਤੇ ਪਰਸਨਲੀ ਅਟੈਕ, ਮੈਂ ਉਸੇ ਵੇਲੇ ਬਾਹਰ ਨਿਕਲ ਕੇ ਮੈਂ ਕਿਹਾ, ਅੱਜ ਤੋਂ ਬਾਅਦ ਤੇਰਾ ਸਾਡਾ ਰਾਹ ਵੱਖਰਾ। ਉਹ ਸਾਡੀ ਲੜਾਈ 'ਚ ਧੀਆਂ ਕਿੱਥੋਂ ਆ ਗਈਆਂ ਯਾਰ? ਸਾਡੀ ਲੜਾਈ ਦੇ ਵਿੱਚ ਭੈਣਾਂ ਕਿੱਥੋਂ ਆ ਗਈਆਂ? ਮਾਵਾਂ ਕਿੱਥੋਂ ਆ ਗਈਆਂ? ਮਰਦ ਆ, ਮਰਦਾਂ ਦੀ ਲੜਾਈ ਲੜੋ। ਅੱਜ ਨੂੰ ਸੁਖਰਾਜ ਵਰਗਾ ਬੰਦਾ ਅਮ੍ਰਿਤਪਾਲ ਦੇ ਕਿਰਦਾਰ ਦੇ ਉੱਤੇ ਉਂਗਲਾਂ ਚੱਕ ਰਿਹਾ, ਮੇਰਾ ਉਹਦੇ ਨਾਲ ਵਿਚਾਰਧਾਰਕ ਵਿਰੋਧ ਆ। ਉਹ ਤੋਂ ਕਰਾਇਆ ਗਿਆ ਜਿਹੜਾ ਅਜਨਾਲਾ ਕਾਂਡ ਆ, ਉਹਦਾ ਕਾਰਨ ਕੀ ਸੀ, ਜਿਹਦੇ ਪਿੱਛੇ ਕੀਤਾ ਗਿਆ, ਉਹ ਕੀ ਕਹਿ ਰਿਹਾ ਅੱਜ? ਉਹ ਅੱਜ ਇਹੀ ਕਹਿ ਰਿਹਾ ਨਾ ਵੀ ਕੌਣ ਸਰਕਾਰੀ ਹੈ ਤੇ ਕੌਣ ਪੰਜਾਬ ਦਾ ਰਾਖਾ। ਹੁਣ ਹੈ ਤਾਂ ਦੋਨੋਂ ਹੀ ਸੀ ਨਾ, ਉਹਦੀ ਖਾਤਰ ਇਹ ਅਜਨਾਲਾ ਥਾਣਾ ਘੇਰਨ ਗਿਆ। ਉਹ ਬੰਦਾ ਹੀ ਅੱਜ ਇਹਨਾਂ ਉੱਤੇ ਸਵਾਲ ਚੱਕ ਰਿਹਾ। ਉਹਦੇ ਕਰਕੇ ਅੱਜ 200-250 ਨੌਜਵਾਨ ਆ ਜਿਹੜਾ ਜੇਲ੍ਹਾਂ 'ਚ ਬੈਠਾ। ਜਿਹੜੀਆਂ ਜਲੰਧਰ ਕੁਰਸੀਆਂ ਤੁੜਵਾਈਆਂ ਗਈਆਂ, ਗੁਰਦੁਆਰੇ ਦੇ ਵਿੱਚ ਬੈਂਚ ਤੁੜਵਾਏ ਗਏ, ਉਹ ਸਾਜ਼ਿਸ਼ ਤਹਿਤ ਕਰਾਏ ਗਏ ਸਾਰਾ ਕੁਝ। ਇਹ ਸਮਝ ਨਹੀਂ ਸਕਿਆ ਬੰਦਾ। ਮੇਰਾ ਸਵਾਲ ਉਦੋਂ ਇਹੀ ਖੜ੍ਹਾ ਹੋਇਆ ਨਾ ਵੀ ਜਿਹੜੇ ਬੰਦੇ ਦੇ ਪਿੱਛੇ ਤੁਸੀਂ ਜਾ ਰਹੇ ਹੋ, ਉਹਦਾ ਪਰਿਵਾਰ ਤਾਂ ਕਹਿ ਰਿਹਾ ਵੀ ਸਾਡੀ ਤਾਂ ਇਹਦੇ ਨਾਲ ਗੱਲ ਹੀ ਹੈ ਨਹੀਂ। ਗੱਲ ਆ ਕਿ ਉਸ ਦਿਨ ਬੇਅਦਬੀ ਤੇ ਖੜ੍ਹੀ ਸੀਗੀ, ਚਲਾਨ ਦੇਣਾ ਕਰਕੇ ਤੇਥੋਂ ਕਰਵਾਇਆ ਗਿਆ। ਇਹਨਾਂ ਅਕਾਲੀ ਦਲ ਨੇ ਤੇਥੋਂ ਇਹ ਸਾਰਾ ਕੰਮ ਕਰਵਾਇਆ। ਅਫਸਰ ਵੀ ਚਾਹੁੰਦੇ ਸੀ ਵੀ ਉਹ ਚਲਾਨ ਨਾ ਦਿੱਤਾ ਜਾਵੇ, ਕੋਈ ਇਹੋ ਜਿਹਾ ਬਖੇੜਾ ਖੜ੍ਹਾ ਹੋਵੇ, ਉਹ ਫੇਰ ਵਿੱਚੇ ਰੁਲ ਜਾਵੇ ਕੰਮ, ਔਰ ਕਾਮਯਾਬ ਵੀ ਹੋਏ ਨੇ ਉਹ ਲੋਕ। ਹੁਣ ਸੁਖਰਾਜ ਨੂੰ ਮੈਂ ਪੁੱਛਦਾ, ਉਹਦੇ ਤੂੰ ਕਰੈਕਟਰ ਤੇ ਉਂਗਲਾਂ ਚੱਕ ਰਿਹਾ ਤੇ ਤੇਰਾ ਆਪਣਾ ਕਰੈਕਟਰ ਕੀ ਆ? ਹਜੇ ਅਸੀਂ ਚੁੱਪ ਸੀਗੇ ਵੀ ਚੱਲ ਤੇਰਾ ਘਰੇਲੂ ਮਸਲਾ ਵੀ ਉਹ ਕਿਸੇ ਦੀ ਧੀ ਨੂੰ ਤੂੰ ਕੁੱਟ ਕੇ ਘਰੋਂ ਕੱਢੀ ਫਿਰਦਾ, ਆਪਦੀ ਘਰ ਵਾਲੀ ਤੇ ਆਪਦੀ ਬੱਚੀ ਨੂੰ, ਕਿਸੇ ਗੈਰ ਜਨਾਨੀ ਦੇ ਪਿੱਛੇ। ਪਹਿਲਾਂ ਗੁਰਸਿੱਖ ਹੋ ਕੇ ਤੂੰ ਅੰਮ੍ਰਿਤਧਾਰੀ ਹੋ ਕੇ ਤੈਨੂੰ ਇਹ ਆਗਿਆ ਦਿੰਦੇ ਇਹ ਕੰਮ? ਤੇਰੀ ਛਾਤੀ ਦੇ ਉੱਤੇ ਤੇਰੇ ਉਹਦਾ ਟੈਟੂ ਆ ਤੇ ਤੂੰ ਉਦਣ ਅਗਲੀ ਤੇਰੇ ਲੀੜੇ ਲੁਹਾਉਂਦੇ ਸੀ ਤੇਰੇ ਪੱਤਰਕਾਰ, ਫਿਰ ਲਾਹ ਦਿੰਦਾ ਤੂੰ ਉਦਣ? ਤੇਰੇ ਘਰੇ ਪੱਤਰਕਾਰ ਗਏ, ਤੈਨੂੰ ਉਹ ਕਹਿੰਦੇ ਰਹੇ ਵੀ ਲਾਹ ਕੇ ਵਿਖਾ ਕਮੀਜ਼, ਵੀ ਜੇ ਤੂੰ ਨਹੀਂ ਨਾਂ ਲਿਖਿਆ ਉਹ ਕੁੜੀ ਦਾ। ਫਿਰ ਤੂੰ ਕਿੰਨੇ ਪੈਸੇ ਮੋਰਚੇ ਤੋਂ ਖੁਆਏ?
ਉਸ ਕੁੜੀ ਦੇ ਘਰ ਵਾਲੇ ਨੂੰ ਐਡਜਸਟ ਕਰਨ ਵਾਸਤੇ ਬਾਹਰ। ਫਿਰ ਤੂੰ ਸਰਕਾਰ ਤੋਂ ਪੈਸੇ ਮੰਗਦਾ ਸੀ ਵੀ ਮੈਨੂੰ ਪੈਸੇ ਦਿਓ ਜੀ, ਮੋਰਚੇ ਦਾ ਮੇਰੇ ਤੇ ਕਰਜ਼ਾ ਚੜ੍ਹ ਗਿਆ। ਫਿਰ ਤੈਨੂੰ ਇਹਨਾਂ ਨੇ ਜਵਾਬ ਦਿੱਤਾ, ਫਿਰ ਤੂੰ ਸਾਡੀਆਂ ਤਸਵੀਰਾਂ ਵਾਇਰਲ ਕੀਤੀਆਂ, ਵਾਇਰਲ ਕੀਤੀਆਂ ਤੂੰ ਮੂਸੇ ਵਾਲੇ ਦੇ ਨਾਲ ਜੋੜ ਕੇ ਯਾਰ। ਅਸੀਂ ਫਿਰ ਵੀ ਚੁੱਪ ਰਹੇ, ਚਲੋ ਯਾਰ ਲੜਾਈ ਵੱਡੀ ਹੈ, ਜੇ ਇਹ ਇਹੋ ਜਿਹਾ ਹੈਗਾ ਤੇ ਅਸੀਂ ਕੀ ਲੈਣਾ ਯਾਰ। ਤੂੰ ਕਰੈਕਟਰ ਦੀ ਗੱਲ ਕਰਦਾ, ਤੁਸੀਂ ਜਿਹੜੇ ਲੋਕ ਬੇਅਦਬੀ ਦੀ ਲੜਾਈ ਲੜਦੇ, ਜਿੰਨੀ ਤੁਸੀਂ ਗੁਰੂ ਮਹਾਰਾਜ ਦੀ ਉੱਥੇ ਬਹਿ ਕੇ ਬੇਅਦਬੀ ਕੀਤੀ ਹੈ ਨਾ, ਮੈਂ ਹਜੇ ਕਰੂੰਗਾ ਗੱਲ ਕੋਈ ਮੌਕਾ ਵੇਖ ਕੇ, ਕੋਈ ਵਕਤ ਵੇਖ ਕੇ, ਹਜੇ ਨਹੀਂ ਕਰਦਾ ਮੈਂ। ਤੇ ਮੈਂ ਤੈਨੂੰ ਅਪੀਲ ਕਰਦਾ ਕਿ ਆਪਦੇ ਘਰ ਵਾਲੀ ਤੇ ਆਪਦੀ ਬੱਚੀ ਨੂੰ ਆਪਦੇ ਘਰੇ ਲਿਆ। ਤੂੰ ਕਿਸੇ ਨੂੰ ਕੀ ਦੱਸੇਂਗਾ ਯਾਰ, ਤੂੰ ਤਾਂ ਆਪਦੇ ਬੱਚੇ ਕੁੱਟ ਕੇ ਘਰੋਂ ਕੱਢੇ ਹੋਏ ਆ। ਸਾਨੂੰ ਤਾਂ ਸ਼ਰਮ ਆਉਂਦੀ ਵੀ ਅਸੀਂ ਤੇਰੇ ਵਰਗੇ ਬੰਦੇ ਨਾਲ ਤੁਰੇ ਫਿਰਦੇ ਰਹੇ। ਮੈਂ ਇੱਕ ਪੁਲਿਸ ਦੀ ਨੌਕਰੀ ਕੀਤੀ ਆ, ਮੇਰੇ ਘਰੇ ਆ, ਮੇਰੇ ਘਰੇ ਕੋਈ ਆਓ, ਜਿਹੜੇ ਆ ਵੀਰ ਮੇਰੇ ਕੋਲੇ ਆਉਂਦੇ ਵੀ ਆ, ਰੋਜ਼ ਆਉਂਦੇ ਆ। ਇੰਨੇ ਤਾਂ ਯਾਰ ਅਸੀਂ ਨਹੀਂ ਗਿਰੇ ਇਸ ਮਹਿਕਮੇ 'ਚ ਰਹਿ ਕੇ ਵੀ। ਤੁਸੀਂ ਤਾਂ ਬਾਣਿਆਂ ਨੂੰ ਲਾਜ ਲਾ ਕੇ ਰੱਖਤੀ ਤੁਸੀਂ ਤਾਂ। ਅਸੀਂ ਕਿੱਥੇ ਖੜ੍ਹੇ ਹਾਂ? ਅਸੀਂ ਕੀ ਕੱਢਾਂਗੇ ਇਹਦੇ ਵਿੱਚੋਂ? ਜਦੋਂ ਤੈਨੂੰ ਸਰਕਾਰ ਨੇ ਪੈਸਿਆਂ ਤੋਂ ਜਵਾਬ ਦਿੱਤਾ ਤੇ ਫਿਰ ਤੂੰ ਬਹਿਬਲ ਮੋਰਚੇ ਦੇ ਲੈਟਰ ਪੈਡ ਤੇ ਲਿਖ ਕੇ ਅਗਲਿਆਂ ਨੂੰ ਦਿੰਨਾ ਵੀ ਇੱਥੇ ਬੇਕਸੂਰ ਵਿਅਕਤੀ ਫਸਾਏ ਗਏ ਜਿਹੜੇ ਕਦੇ ਬਹਿਬਲ ਆਏ ਨਹੀਂ। ਉਹ ਫਿਰ ਦੱਸ ਨਾ ਬੇਕਸੂਰ ਕਿਹੜੇ ਆ ਫਿਰ ਉਹ? ਫਿਰ ਸਾਥੋਂ ਕਿਉਂ ਕਸੂਰਵਾਰ ਬਣਵਾਏ ਉਹ, ਜੇ ਤੁਸੀਂ ਬੇਕਸੂਰ ਲਿਖ ਕੇ ਦੇਣੇ ਸੀ? ਉਹ ਸ਼ਰਮ ਕਰੋ ਯਾਰ, ਕਿਹੜੀ ਲੜਾਈ ਅਸੀਂ ਲੜ ਰਹੇ ਹਾਂ ਤੇ ਅਸੀਂ ਤੁਰੇ ਕਿੱਧਰ ਨੂੰ ਯਾਰ ਅਸੀਂ। ਤੁਸੀਂ ਵਿਰੋਧ ਕਰਨਾ, ਕੋਈ ਸਾਰਥਕ ਵਿਰੋਧ ਕਰੋ ਇੱਕ ਦੂਜੇ ਦਾ, ਕਿਸੇ ਤੱਥ ਦੇ ਆਧਾਰ ਤੇ ਕਰੋ। ਮੈਂ ਜਿਹੜੀ ਗੱਲ ਕਹਿਣੀ ਹੈ ਮੈਂ ਕਹਿਣਾ, ਮੈਂ ਜਿਹੜੀ ਉਹਨੇ ਗਲਤੀ ਕੀਤੀ ਉਹਨੇ ਕੀਤੀ, ਉਹਦੇ ਜਵਾਬ ਮੰਗਾਂਗੇ, ਸਮਾਂ ਆਉਣ ਤੇ ਉਹ ਤੋਂ ਲਵਾਂਗੇ। ਪਰ ਅੱਜ ਅਸੀਂ ਜਿਵੇਂ ਬਾਬਾ ਬੂਝਾ ਸਿੰਘ ਦੀ ਮੈਂ ਗੱਲ ਕੀਤੀ ਸੀ, 27 ਨੌਜਵਾਨ ਨਕਸਲਾਈਟ ਕਹਿ ਕੇ ਉਸ ਵੇਲੇ ਬਾਦਲ ਨੇ ਮਾਰੇ। ਸੰਤ ਭਿੰਡਰਾਂ ਵਾਲਿਆਂ ਨੇ ਬਾਦਲ ਦੇ ਬਾਰੇ ਕੀ ਕਿਹਾ ਸੀ ਤਾਂ ਵੀ ਸਮਝੇ ਨਹੀਂ। ਉਹਨਾਂ ਨੇ ਸਪੀਚਾਂ ਪਈਆਂ, ਮੈਂ ਤੁਹਾਨੂੰ ਸੁਣਾ ਵੀ ਦੇਵਾਂਗਾ। ਸਾਡੇ ਨੌਜਵਾਨ ਅੱਜ ਫੇਰ ਚੱਕ ਚੱਕ ਮਾਰਤੇ, ਅਸੀਂ ਚੁੱਪ ਹੈ। ਹੁਣ ਉਹੀ ਤਰ੍ਹਾਂ ਬਾਬਾ ਬੂਝਾ ਸਿੰਘ ਕਹਿੰਦੇ ਵੀ ਦੋ ਲੁਟੇਰਿਆਂ ਚੋਂ ਤੁਸੀਂ ਇੱਕ ਨੂੰ ਚੁਣਨਾ 5 ਸਾਲਾਂ ਬਾਅਦ, ਕਿਹੜੇ ਨੂੰ ਚੁਣੋਗੇ? ਹੁਣ ਤੁਹਾਡੇ ਤੇ ਮੁਨਹੱਸਰ ਕਰਦਾ ਵੀ ਤੁਸੀਂ ਵੱਡੇ ਨੂੰ ਲੁਟੇਰੇ ਨੂੰ ਚੁਣਦੇ ਹੋ ਕਿ ਛੋਟੇ ਨੂੰ ਚੁਣਦੇ ਹੋ। ਤੇ ਹੁਣ ਉਹ ਗਿਣਤੀ ਵੱਧ ਕੇ 3 ਹੋ ਗਈ, ਇਦੂੰ ਅੱਗੇ ਤੁਸੀਂ ਤਿੰਨਾਂ ਚੋਂ ਚੁਣਨੇ ਆ, ਇੱਕ ਚੌਥੀ ਧਿਰ ਹੋਰ ਆ ਗਈ ਵਿੱਚ। ਹੁਣ ਲੁਟੇਰਿਆਂ ਚੋਂ ਚੁਣਨਾ ਤੁਸੀਂ ਕਿ ਤੁਸੀਂ ਕੋਈ ਆਪਦੇ ਚੋਂ ਵੀ ਕੱਢੋਗੇ ਕੁਛ? ਜੇ ਤਾਂ ਆਪਣੇ ਆਪ ਨੂੰ ਹਰੇਕ 5 ਸਾਲ ਬਾਅਦ ਕੋਈ ਡਾਕੂਆਂ ਦੇ, ਲੁਟੇਰਿਆਂ ਦੇ, ਇਹਨਾਂ ਦੇ ਹਵਾਲੇ ਕਰਨਾ ਤੇ ਫਿਰ ਛੱਡੋ ਪਰਾਂ, ਫਿਰ ਆਰਾਮ ਨਾਲ ਬੈਠੋ, ਚੰਗੀ ਮਾੜੀ ਖਾਈ ਜਾਂਦੇ ਤੇ ਖਾ ਪੀ ਕੇ ਸੌਂ ਜਿਆ ਕਰੋ। ਫਿਰ ਕਲਪਦੇ ਕਿਉਂ ਆ?
ਕਿ ਲੁਟੇਰਿਆਂ ਨੂੰ ਛੱਡ ਕੇ ਫਿਰ ਮੁਖਬਰਾਂ ਨੂੰ ਚੁਣਨਾ? ਹੁਣ ਤੁਹਾਡੇ ਕੋਲ ਸਿਆਸਤਦਾਨ ਰਹਿ ਕਿਹੜੇ ਗਏ ਆ? ਪਹਿਲਿਆਂ ਨੂੰ ਤਾਂ ਪਰਖ ਲਿਆ, ਇਹਨਾਂ ਨੂੰ ਵੀ ਪਰਖ ਲਿਆ, ਇਦੂੰ ਅੱਗੇ ਤਾਂ ਫਿਰ ਮੁਖਬਰ ਹੈ। ਜਿਹੜੇ ਟਾਊਟ ਰਹੇ ਆ ਏਜੰਸੀਆਂ ਦੇ ਵੀ ਤੇ ਪੁਲਿਸ ਦੇ ਵੀ, ਉਹ ਤਾਂ ਇਦੂੰ ਵੀ ਕੀ ਸਾਬਤ ਹੋਣਗੇ, ਫਿਰ ਤੁਸੀਂ ਗਾਂਹ ਅੰਦਾਜ਼ੇ ਤੁਸੀਂ ਆਪ ਲਾ ਲਓ। ਇਸ ਵੇਲੇ ਪੈਰ ਤੁਹਾਡੇ 'ਚ ਉਹ ਪਸਾਰ ਰਹੇ ਆ ਤੇ ਤੁਸੀਂ ਉਹਨਾਂ ਮਗਰ ਤੁਰੇ ਹੋਏ ਹੋ। ਤੇ ਉਦੋਂ ਤਾਂ ਫਿਰ ਇਹ ਧਿਰ ਚੰਗੀ ਆ, ਇਹਨੂੰ ਇੱਕ ਵਾਰੀ ਸਾਡੀ, ਚਲੋ ਸਾਡੀ ਕੌਮ ਦੀ ਗੱਲ ਤਾਂ ਕਰੂਗੀ, ਹੋਰ ਕੋਈ ਨਾ ਕਰੇ, ਪੰਜਾਬ ਦੀ ਗੱਲ ਤਾਂ ਕਰੂਗੀ। ਲੀਡਰ ਕਿਹੋ ਜਿਹੇ ਹੋਣੇ ਚਾਹੀਦੇ ਆ, ਇੱਕ ਵੀਡੀਓ ਵਿਖਾ ਕੇ ਫਿਰ ਸੰਤਾਂ ਦੀ ਸਪੀਚ ਸੁਣਾ ਕੇ ਫਿਰ ਅਗਲੀ ਵੀਡੀਓ ਫਿਰ ਕਰਾਂਗੇ। ਆ ਸੁਣਿਓ। ਇਹ ਨੌਜਵਾਨ ਲੜਕੀ ਆ, ਮੇਰਾ ਖਿਆਲ ਸ਼ਾਇਦ ਇਹ ਨਿਊਜ਼ੀਲੈਂਡ ਦੀ ਆ ਜਾਂ ਨੀਦਰਲੈਂਡ ਦੀ ਆ। ਉਹਦੀ ਕਮਿਊਨਿਟੀ ਦੇ ਉੱਤੇ ਕੋਈ ਬਿੱਲ ਉਹਦੇ ਖਿਲਾਫ ਆਇਆ, ਉਹਦੀ ਕਮਿਊਨਿਟੀ ਦੇ ਖਿਲਾਫ, ਤੇ ਉਹਨੇ ਚੀਕ ਚੀਕ ਕੇ ਸਾਰੀ ਸੰਸਦ ਸਿਰ ਤੇ ਚੱਕ ਕੇ ਸਾਹਮਣੇ ਕਾਪੀਆਂ ਪਾੜ ਕੇ ਸੁੱਟੀਆਂ। ਤੇ ਅਸੀਂ ਇੱਥੇ ਗੂੰਗੇ ਆ ਸਰਬਜੀਤ ਵਰਗੇ ਭੇਜੇ ਉੱਥੇ, ਜਿਹੜੇ ਨਾ ਸਾਡੇ ਕਿਸੇ ਕੰਮ ਦੇ ਨਾ ਕਾਰ ਦੇ ਰਹੇ, ਨਾ ਇਹ ਕਦੇ ਭੁੱਲਰ ਦੇ ਹੱਕ 'ਚ ਬੋਲਿਆ, ਨਾ ਇਹ ਕਦੇ ਹਵਾਰੇ ਦੇ ਹੱਕ 'ਚ ਬੋਲਿਆ, ਨਾ ਇਹ ਕਦੇ ਪੰਜਾਬ, ਉੱਥੇ ਜਾ ਕੇ ਰੋਈ ਜਾਂਦਾ। ਰੋਂਦੂ ਲੀਡਰ ਨਹੀਂ ਸਾਨੂੰ ਚਾਹੀਦੇ, ਆਪਦੇ ਪਿਤਾ ਵੱਲ ਦੇਖੇ ਤੇ ਆਪਣੇ ਵੱਲ ਦੇਖੇ। ਆ ਦੇਖੋ ਲੜਕੀ, ਸਾਨੂੰ ਇਹੋ ਜਿਹੇ ਲੀਡਰ ਲੱਭਣੇ ਪੈਣਗੇ ਤੇ ਇਹੋ ਜਿਹੇ ਲੀਡਰ ਸਾਨੂੰ ਚੁਣਨੇ ਪੈਣਗੇ। ਆ ਸੁਣੋ।
Ka whakamanuwhiritia koe. Ka mate, ka mate, ka mate, ka mate.
ਇਹੋ ਜਿਹੀ ਨੌਜਵਾਨੀ ਸਾਨੂੰ ਲੱਭਣੀ ਪਊ ਜੇ ਅਸੀਂ ਆਪਣੇ ਸਿਧਾਂਤ ਬਚਾਉਣੇ ਤੇ ਆਪਣਾ ਪੰਜਾਬ ਬਚਾਉਣਾ ਤੇ ਆਪਦੇ ਸਰੋਤ ਬਚਾਉਣੇ ਆ। ਵੇਖਿਆ ਬੱਬਰ ਸ਼ੇਰਨੀ, ਮੈਂ ਸਲਾਮ ਕਰਦਾ ਇਸ ਧੀ ਨੂੰ ਜਿਹਨੇ ਇਹਨੂੰ ਜਨਮ ਦਿੱਤਾ। ਇਹੋ ਜਿਹੇ ਬੱਚੇ ਆਪਦੀਆਂ ਕੌਮਾਂ ਦੀਆਂ ਰਾਖੀ ਕਰਦੇ ਹੁੰਦੇ ਆ। ਅਸੀਂ ਚੁਣ ਕੇ ਭੇਜਿਆ ਜੀ, ਮੈਨੂੰ ਉੱਥੇ ਬੋਲਣ ਨਹੀਂ ਦਿੰਦਾ ਜੀ, ਮੈਨੂੰ ਕੋਈ ਟਾਈਮ ਨਹੀਂ ਦਿੰਦਾ ਜੀ। ਓਏ ਹੋ ਜਾ ਖੜ੍ਹਾ ਉੱਠ ਕੇ, ਤੈਨੂੰ ਕੀ ਕਰ ਲੈਣਗੇ? ਇਹ ਤਾਂ ਡਰਦਾ ਫਿਰਦਾ ਵੀ ਕਿਤੇ ਮੇਰਾ ਡੋਪ ਨਾ ਕਰਾ ਲੈਣ। ਇਹਦੇ ਨਾਲ ਦੀ ਜਿਹੜੀ ਜੁੰਡਲੀ ਉਹ ਉੱਥੇ ਗੈਸ ਏਜੰਸੀਆਂ ਨੂੰ ਭਾਅ ਪੁੱਛਦੇ ਫਿਰਦੇ ਵੀ ਸਾਨੂੰ ਕਿੱਥੋਂ ਮਿਲੂਗੀ। ਜਿਹੜਾ ਲੀਡਰ ਇਹ ਸੋਚੇ ਕਿ ਮੈਂ ਕੁਛ ਆਪਣੇ ਬੱਚਿਆਂ ਦਾ ਬਣਾ ਲਾਂ, ਮੈਂ ਆਪਣੇ ਪਰਿਵਾਰ ਦਾ ਬਣਾ ਲਾਂ, ਇਹ ਸਮਝ ਲਓ ਵੀ ਤੁਹਾਡੇ ਬੱਚਿਆਂ ਨੂੰ ਉਹ ਰੋਲ ਕੇ ਰੱਖ ਦੂਗਾ। ਤੁਹਾਡੇ ਨਾਲ ਪਿੱਛੇ ਇਹ ਕੁਛ ਹੀ ਹੋਇਆ ਆ। ਜਿੰਨੇ ਕਿਸਾਨ ਆਗੂ ਜਿੱਦਣ ਕੋਈ ਫੈਸਲਾ ਕਰਨ ਵਾਸਤੇ ਕਿਸੇ ਮੀਟਿੰਗ ਤੇ ਗਏ ਆ, ਗਏ ਇੱਕ ਯੂਨੀਅਨ 'ਚ ਹੈ ਤੇ ਨਿਕਲੇ ਉੱਥੋਂ ਚਾਰ ਯੂਨੀਅਨਾਂ ਬਣ ਕੇ ਆ।
ਅਸੀਂ ਆਪਣੀ ਖੇਹ ਆਪ ਅੜਾ ਰਹੇ ਹਾਂ। ਹੁਣ ਇਹ ਤੋਂ ਅਗਲੀ ਸਪੀਚ ਆ, ਬਾਦਲ ਬਾਰੇ ਸੰਤਾਂ ਨੇ ਉਸ ਵੇਲੇ ਕਿਹਾ ਸੀ, ਅਸੀਂ ਫੇਰ ਨਹੀਂ ਸਮਝੇ ਇਹ ਚੀਜ਼ਾਂ ਨੂੰ, ਸਾਨੂੰ ਨਿਕਲਣਾ ਪਊਗਾ ਬਾਹਰ, ਨਿਕਲੂੰਗਾ, ਇਹੋ ਜਿਹੇ ਬੱਚੇ ਲੱਭੂੰਗਾ, ਉਹਨਾਂ ਨੂੰ ਤਰਾਸ਼ੂੰਗਾ। ਜ਼ਿੰਦਗੀ 'ਚ ਇੱਕ ਡਰ ਹੁੰਦਾ ਬੰਦੇ ਨੂੰ ਮੌਤ ਦਾ, ਤੇ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਿਓ ਤੇ ਮੌਤ ਤਾਂ ਤੁਹਾਨੂੰ ਐਂ ਲੱਗੂ ਜਿਵੇਂ ਕਿ ਅਸੀਂ ਘੋੜੀ ਚੜ੍ਹੇ ਆ ਵਿਆਹ ਵਾਲੇ ਸ਼ਗਨਾਂ ਦੀ। ਛੱਡੋ ਡਰ, ਕੱਢੋ ਡਰ ਆਪਦੇ ਮਨਾਂ ਚੋਂ, ਸੱਚ ਬੋਲਣਾ ਸਿੱਖੋ। ਉਹ ਬੱਚਿਆਂ ਦੇ ਐਨਕਾਊਂਟਰ ਹੋਏ ਇਹਨਾਂ ਤੇ ਬੋਲੋ। ਉਹ ਮਰ ਜਾਓ ਤੁਸੀਂ ਪੱਤਰਕਾਰ, ਉਹ ਜਿਹੜੇ ਗੈਂਗਸਟਰਾਂ ਦੇ ਮਗਰ ਤੇ ਨਸ਼ੇ ਵਾਲੀਆਂ ਦੇ ਮਗਰ ਤੁਰੇ ਫਿਰਦੇ ਆ, ਸ਼ਰਮ ਖਾਓ ਯਾਰ। ਸਾਡੇ ਉਹ BBMB ਦੇ ਉੱਤੇ, ਭਾਖੜਾ ਬੋਰਡ ਮੈਨੇਜਮੈਂਟ ਦੇ ਉੱਤੇ ਉਹ CISF ਦੀ ਸਿਕਿਉਰਿਟੀ ਲਾਉਣ ਤੇ ਅਗਲੇ ਤੁਹਾਡਾ ਕਬਜ਼ਾ ਕਰਨ ਚੱਲੇ ਸੀਗੇ। ਚਲੋ ਸ਼ੁਕਰ ਆ ਉੱਥੇ ਕੰਮ ਚੰਗਾ ਹੋ ਗਿਆ, ਜਿਹੜੀ ਪੰਜਾਬ ਪੁਲਿਸ ਉੱਥੋਂ ਹਟੀ ਨਹੀਂ, ਆਪਣੇ ਅਫਸਰਾਂ ਨੇ ਨਹੀਂ ਹਟਣ ਦਿੱਤੀ। ਜਿਹੜਾ ਕੋਈ ਚੰਗਾ ਕਰਦੇ ਉਹਨੂੰ ਚੰਗਾ ਕਹਿ ਲਿਆ ਕਰੋ, ਜਿੱਥੇ ਮਾੜੇ ਹੈਗੇ ਉੱਥੇ ਤਾਂ ਹੈਗੇ ਹੀ ਹੈਗੇ ਨੇ ਇਹ ਲੋਕ। ਪਰ ਜੇ ਆਹ ਜਦੋਂ ਸੁਣੀ ਅਸੀਂ ਇਹ ਗੱਲਾਂ ਪੱਲੇ ਬੰਨ੍ਹੀਆਂ ਹੁੰਦੀਆਂ ਤੇ ਸ਼ਾਇਦ ਸਾਡੀ ਅੱਜ ਆਹ ਹਾਲਤ ਨਾ ਹੁੰਦੀ, ਸਾਡੀ ਇਹ ਦੁਰਦਸ਼ਾ ਅੱਜ ਨਾ ਹੁੰਦੀ।
ਬੀਤੇ ਦਿਨੀ ਵੱਡੇ ਬਾਦਲ ਦੀ ਡੈਥ ਹੋ ਜਾਂਦੀ ਹੈ। ਇਸ ਤੋਂ ਬਾਅਦ ਸੰਤ ਭਿੰਡਰਾਂਵਾਲੇ ਜੀ ਦੀ ਸਪੀਚ ਬੇਹੱਦ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹਨਾਂ ਨੇ ਬਾਦਲ ਪਰਿਵਾਰ ਦਾ।
ਹਾਂ,
ਨਹੀਂ ਰਹਿ ਗਈ। ਔਰ ਸ਼੍ਰੋਮਣੀ ਅਕਾਲੀ ਦਲ ਤੋਂ ਸੀਨੀਅਰ ਲੀਡਰ ਸਾਡਾ ਸਭ ਤੋਂ ਵੱਡਾ ਬਾਦਲ ਹੈ, ਉਹਦੀ ਲੜਕੀ ਦਾ ਰਿਸ਼ਤਾ ਕਿੱਥੇ ਹੋਇਆ ਭਲਾ? ਕੈਰੋਂ ਪਰਿਵਾਰ ਨੂੰ ਵਿਆਹੀ ਨਹੀਂ। ਇਹ ਨਹੀਂ ਮੈਂ ਕਹਿੰਦਾ ਕਾਂਗਰਸ ਦੇ ਘਰੇ ਕੋਈ ਸਿੱਖ ਵਿਆਹੁੰਦੇ ਨਾ, ਪਰ ਮੇਰਾ ਕਹਿਣ ਦਾ ਮਤਲਬ ਵਿਆਹੀ ਕਿਹੜੇ ਕਾਂਗਰਸੀ ਦੇ ਹੈ? ਜਿਹੜੇ ਕਾਂਗਰਸੀ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਰਹਿ ਚੁੱਕੇ ਪ੍ਰਧਾਨ ਸੱਚਖੰਡ ਵਾਸੀ ਜਥੇਦਾਰ ਮੋਹਨ ਸਿੰਘ ਦੀ ਤੁਰ ਨੂੰ ਕੇਵਲ ਕੱਲਾ ਕਛਹਿਰਾ ਤੋੜ, ਬਾਕੀ ਕੱਪੜੇ ਲੁਹਾ ਕੇ ਬਰਫ਼ ਤੇ ਨੰਗਿਆ ਪਾਇਆ ਹੋਵੇ, ਜਿਹੜੇ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜਾਇਦਾਦ ਕੁਰਕ ਕੀਤੀ ਹੋਵੇ, ਜਿਹੜੇ ਮਨੁੱਖ ਨੇ 12 ਸਾਲ ਦਾ ਮੁੰਡਾ ਕਾਕਾ ਇੰਦਰਜੀਤ ਸਿੰਘ ਉਹਨੂੰ ਵੱਢ ਕੇ ਬਠਿੰਡੇ ਖੂਹ ਦੇ ਵਿੱਚ ਸੁਟਾਇਆ ਹੋਵੇ ਜੇਲ੍ਹ 'ਚ, ਜਿਹੜੇ ਪਰਿਵਾਰ ਨੇ ਪੱਗਾਂ ਵਾਲੇ ਤੇ ਬੀਬੀਆਂ ਵਾਲੀਆਂ ਸਿੱਖਾਂ ਦੀਆਂ ਲੜਕੀਆਂ, ਚੁੰਨੀਆਂ ਵਾਲੀਆਂ ਸਿੱਖਾਂ ਦੀਆਂ ਲੜਕੀਆਂ, ਇਹਨਾਂ ਨੂੰ 57,000 ਨੂੰ ਜੇਲ੍ਹ 'ਚ ਬੰਦ ਕੀਤਾ ਹੋਵੇ, ਉਹਦੇ ਪਰਿਵਾਰ ਨੂੰ ਕੁੜੀ ਦੇ ਕੇ ਵੀ ਅਕਾਲੀ।
ਇਹ ਸੀ ਉਹਨਾਂ ਦਾ ਦਰਦ। ਜੇ ਅਸੀਂ ਸਮਝਿਆ ਹੁੰਦਾ ਕਿ ਮੈਨੂੰ ਕਿਉਂ ਇਹਦੇ ਤੇ ਪਿੱਟਣਾ ਪੈ ਰਿਹਾ। ਚਰਨ ਸਿੰਘ ਮਾਣੂਕੇ, ਜਦੋਂ ਅਸੀਂ ਨਿਹਾਲ ਸਿੰਘ ਵਾਲੇ ਜਾਂਦੇ ਨੇ, ਇੱਕ ਲਾਟ ਬਣੀ ਹੋਈ ਆ ਉੱਥੇ। ਜਿਸ ਦਿਨ ਕਹਿੰਦੇ ਅਸੀਂ ਤਾਂ ਛੋਟੇ ਹੋਵਾਂਗੇ ਉਦੋਂ, ਮੇਰਾ ਤਾਂ ਜਨਮ 71 ਦਾ, ਜਦੋਂ ਕਹਿੰਦੇ ਉਹਦਾ ਮੁਕਾਬਲਾ ਬਣਾ ਕੇ ਸ਼ਹੀਦ ਕੀਤਾ ਸੀ ਬਾਬਾ ਬੂਝਾ ਸਿੰਘ ਤੋਂ ਝੂਠੇ ਮੁਕਾਬਲੇ ਸ਼ੁਰੂ ਹੋਏ, ਅੱਜ ਤੱਕ ਜਾਰੀ ਆ। ਆ ਜਸਪ੍ਰੀਤ ਹੋਣਾਂ ਤੇ ਆ ਕੇ ਵੀ ਨਹੀਂ ਮੁੱਕਦੇ ਦਿਖਦੇ। ਕੌਣ ਬੋਲੂਗਾ ਇਹਨਾਂ ਤੇ? ਉਹ ਯਾਰ ਮੈਂ ਇੱਕ ਉਹਨਾਂ ਦੇ ਵਿੱਚ ਰਹਿ ਕੇ ਆ ਕੇ ਲੜ ਰਿਹਾ, ਬੋਲ ਰਿਹਾ। ਉਹ ਤੁਸੀਂ ਕੁਛ ਤਾਂ ਸੋਚੋ।
ਜੇ ਇਹ ਸਾਡੇ ਆ ਜਿਹੜੇ ਖੱਖੜੀਆਂ ਕਰੇਲਿਆਂ ਵਾਂਗੂ 36 ਧੜਿਆਂ 'ਚ ਵੰਡੇ ਫਿਰਦੇ, ਜੇ ਇਹ ਲੋਕ ਇਕੱਠੇ ਨਹੀਂ ਨਾ ਹੁੰਦੇ ਤੇ ਰੱਬ ਦੇ ਵਾਸਤੇ ਉਹ ਤੁਸੀਂ ਇਕੱਠੇ ਹੋ ਜਾਓ, ਤੁਰ ਪਓ ਆਪਣੇ ਪੰਜਾਬ ਦੀ ਖਾਤਰ। ਜੇ ਹੁਣ ਨਾ ਸੰਭਾਲ ਸਕੇ, ਐਦੂੰ ਅੱਗੇ ਤੁਹਾਡਾ ਕੁਝ ਵੀ ਨਹੀਂ ਵੱਟਿਆ ਜਾਣਾ, ਕਿਉਂਕਿ ਬਹੁਤੀ ਬਦਨਾਮੀ ਅਸੀਂ ਆਪ ਸਹੇੜੀ ਆ, ਅਸੀਂ ਆਪਣੀ ਆਪ ਕੀਤੀ ਆ, ਉਹਦੇ ਖੁਦ ਜ਼ਿੰਮੇਵਾਰ ਅਸੀਂ ਖੁਦ ਹਾਂ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਇਹੀ ਯੋਗਦਾਨ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਇੰਨੇ ਨਾਲ ਮੇਰੀ ਹੌਸਲਾ ਅਫਜ਼ਾਈ ਹੋ ਜਾਂਦੀ ਆ। ਤੁਸੀਂ ਸੁਣਦੇ ਹੋ, ਪਰ ਮੈਂ ਉਹੀ ਦੁੱਖ ਆ ਨਾ ਵੀ ਇਹਨਾਂ ਲੋਕਾਂ ਦੀਆਂ 24-24 ਘੰਟਿਆਂ 'ਚ 12-12 ਲੱਖ ਵੀਡੀਓ ਲੋਕਾਂ ਨੇ ਸੁਣ ਲਈਆਂ, ਜਿਹੜੀਆਂ ਕੋਈ ਅਰਥ ਮਾਇਨੇ ਨਹੀਂ ਰੱਖਦੀਆਂ ਸਾਡੇ ਵਾਸਤੇ। ਮੇਰੇ ਵਰਗਾ ਬੰਦਾ ਕਲਪਦਾ ਤੁਹਾਡੇ ਅੱਗੇ ਤੇ ਇੱਥੇ ਕੋਈ ਚੰਗੀ ਗੱਲ ਸੁਣ ਕੇ ਰਾਜੀ ਨਹੀਂ। ਜਿਵੇਂ ਪ੍ਰਚਾਰਕ ਦਾ ਸਹੀ ਸੀ ਦੁੱਖ, ਉਹ ਕਹਿੰਦਾ ਵੀ ਇਹ ਸੁਣਨਾ ਹੀ ਲੋਕ ਇਹ ਚੀਜ਼ਾਂ ਚਾਹੁੰਦੇ ਆ, ਤੇ ਪਰ ਅਸੀਂ ਤਾਂ ਆਪਣਾ ਰਾਹ ਬਦਲ ਨਹੀਂ ਸਕਦੇ, ਭਲਾ ਇਕੱਲੇ ਹੀ ਰਹਿ ਜਾਈਏ, ਚਾਹੇ ਸਾਡੇ ਨਾਲ ਦੋ ਰਹਿ ਜਾਣ, ਚਾਹੇ ਪੰਜ ਰਹਿ ਜਾਣ, ਤੇ ਪੰਜਾਂ 'ਚ ਪਰਮੇਸ਼ਰ ਹੁੰਦਾ। ਮੈਂ ਕਹਿੰਦਾ ਮੇਰੇ ਨਾਲ 50,000 ਦੀ ਭੀੜ ਨਾਲੋਂ 500 ਮਰਦ ਖੜਾ ਹੋਵੇ ਨਾ, ਤੇ ਅਸੀਂ ਆਪਦੀ ਤਕਦੀਰ ਵੀ ਬਦਲ ਲਾਂਗੇ ਤੇ ਤਸਵੀਰ ਵੀ ਬਦਲ ਲਾਂਗੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਲਾਮ ਆ ਜਿਹੜੇ ਮੈਨੂੰ ਪਿਆਰ ਕਰਦੇ ਹੋ। ਮੈਂ ਤੁਹਾਨੂੰ ਬੇਨਤੀ ਕੀਤੀ ਸੀ, ਮੈਨੂੰ WhatsApp ਤੇ ਮੈਸੇਜ ਲਾ ਦਿਆ ਕਰੋ, ਜਿਹੜੀ ਕੰਮ ਦਾ ਹੋਊਗਾ ਤੁਹਾਨੂੰ ਬੈਕ ਕਾਲ ਆਊਗੀ ਉਸੇ ਵੇਲੇ, ਕਿਉਂਕਿ ਮੈਂ ਦੂਜੀਆਂ ਗੱਲਾਂ ਸੁਣ ਸੁਣ ਅੱਕ ਗਿਆ, ਮੈਂ ਇੰਨੀ ਸਫਾਈ ਹੋਰ ਨਹੀਂ ਦੇ ਸਕਦਾ। ਮੈਂ ਤੁਹਾਨੂੰ ਕਿਹਾ ਵੀ ਆ ਮੇਰਾ ਪਿੰਡ ਆ ਲੌਂਗੋ ਦੇਵਾ, ਤਲਵੰਡੀ ਭਾਈ ਦੇ ਕੋਲੇ ਆ, ਮੋਗੇ ਤੋਂ ਤਲਵੰਡੀ ਭਾਈ ਨੂੰ ਜਾਂਦੇ ਆ। ਮੇਰੇ ਪਿੰਡ ਆਓ, ਮੇਰੇ ਘਰੇ ਆਓ, ਮੇਰੇ ਪਿੰਡ ਆ ਕੇ ਪੁੱਛੋ, ਮੇਰੇ ਘਰੇ ਆ ਕੇ ਪੁੱਛੋ, ਮੈਂ ਜਿੱਥੇ ਤੇ ਨੌਕਰੀ ਕੀਤੀ ਉੱਥੇ ਮੇਰੇ ਬਾਰੇ ਪੁੱਛੋ, ਤੁਹਾਡੇ ਸਵਾਲਾਂ ਦੇ ਜਵਾਬ ਤੁਹਾਨੂੰ ਆਪੇ ਮਿਲ ਜਾਣਗੇ। ਸਾਰਿਆਂ ਨੂੰ ਫੇਰ ਸਤਿ ਸ੍ਰੀ ਅਕਾਲ, ਦਿਓ ਆਗਿਆ।